ਫਗਵਾੜਾ ਨਜ਼ਦੀਕ लवली ਯੂਨੀਵਰਸਿਟੀ ਦੀ ਬੈਕਸਾਈਡ ਤੇ ਸਥਿਤ ਸੋਸ਼ਲ ਟ੍ਰੈਂਡਰਜ਼ ਨਾ ਦੇ ਸਟੋਰ ਤੋਂ ਗੋਨ ਮਾਸ ਵਿੱਚ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ Hindu ਸੰਗਠਨਾ ਦੇ ਆਗੂਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ लवली ਯੂਨੀਵਰਸਿਟੀ ਫਗਵਾੜਾ ਦੀ ਬੈਕਸਾਈਡ ਤੇ ਸਥਿਤ ਇੱਕ ਸਟੋਰ ਤੋਂ ਗੋਵ ਅਤੇ ਮੱਜ ਦਾ ਬੀਜ ਵੇਚਿਆ ਜਾ ਰਿਹਾ ਹੈ ਜਿਸ ਤੋਂ ਬਾਅਦ ਉਹਨਾਂ ਵੱਲੋਂ ਗਊ ਰੱਖਿਆ ਦਲਦੀ ਟੀਮ ਦੇ ਕੁਝ ਮੈਂਬਰਾਂ ਨੂੰ ਭੇਜਿਆ ਤੇ ਸਟਿੰਗ ਆਪਰੇਸ਼ਨ ਕੀਤਾ ਜਿਸ ਵਿੱਚ ਪਾਇਆ ਗਿਆ ਕਿ ਉਕਤ ਸਟੋਰ ਵਿੱਚੋਂ ਸੱਚਮੁੱਚ ਹੀ ਗਊ ਅਤੇ ਮੱਝ ਦਾ ਬੀਫ ਵਿਖ ਰਿਹਾ ਸੀ ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਨਾਲ ਲੈ ਕੇ ਰੇਡ ਮਾਰੀ ਤਾਂ ਉਹਨਾਂ ਸਟੋਰ ਵਿੱਚੋਂ ਵੀ ਤੋ 25 ਡੱਬੇ ਗਊ ਮਾਸ ਦੇ ਬਰਾਮਦ ਕੀਤੇ ਉਨ੍ਹਾਂ ਦੱਸਿਆ ਕਿ ਇਸ ਨਾਲ ਜਿੱਥੇ ਹਿੰਦੂਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਭਾਰੀ ਠੇਸ ਪਹੁੰਚੀ ਹੈ ਉੱਥੇ ਹੀ ਫਿਲਹਾਲ ਪੁਲਿਸ ਵੱਲੋਂ ਸਟੋਰ ਦੇ ਆਨਰ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਹਾਂਜੀ ਮਹਾਰਾਜ ਜੀ ਤੁਸੀਂ ਪਟਿਆਲੇ ਕੋ ਇੱਥੇ ਪਕਵਾੜਾ ਵਿੱਚ ਲਵਲੀ ਯੂਨੀਵਰਸਿਟੀ ਦੇ ਕੋਲ ਆਏ ਆਂ ਤੇ ਤੁਸੀਂ ਕਾਫੀ ਮਾਤਰਾ ਵਿੱਚ ਤਦਾਦ ਵਿੱਚ ਗਾਊ ਮਾਸ ਫੜਿਆ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਗੱਲ ਇਹ ਹੈ ਜੀ ਅਸੀਂ ਅੱਜ ਰੋਪੜ ਗਏ ਸੀ ਜਿੱਥੇ ਇੱਕ ਕਾਂਡ ਹੋਇਆ ਵੀ ਕਿਸੇ ਨੇ ਗਊਆਂ ਦੇ ਬਾੜੇ 'ਚ ਵੜ ਕੇ 6 ਗਊਆਂ ਦੇ ਛੂਰੇ ਮਾਰੇ। ਇਹ ਸਾਡੀ ਲਾਈਫ ਦੀ ਪਹਿਲੀ ਅਸੀਂ ਘਟਨਾ ਹੈ ਜਿਸ ਚ ਕਿਸੇ ਨੇ ਇੰਨੀ ਦਰਿੰਦਗੀ ਵਰਤੀ ਹੈ ਉਹਦੇ ਜੋ ਇੱਕ ਗਊ ਮਾਤਾ ਦੀ ਮੌਤ ਹੋ ਚੁੱਕੀ ਹੈ ਔਰ ਇਸ ਗੱਲ ਨੂੰ ਵੀ 3 ਦਿਨ ਹੋਦੁ ਕੇ ਨੇ ਸ਼ੁੱਕਰਵਾਰ ਦੀ ਇਹ ਘਟਨਾ ਸੀ ਅੱਜ ਅਸੀਂ ਐਸਐਸਪੀ ਰੋਪੜ ਨੂੰ ਮਿਲੇ ਇਸ ਸੰਬੰਧ ਵਿੱਚ ਉਹਨਾਂ ਨੇ ਮਤਲਬ ਬੰਦੇ ਅਰੈਸਟ ਕਰ ਲਏ ਨੇ ਤੇ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਬੰਦੀ ਕਾਰਵਾਈ ਕਿੱਥੀ ਜਾਏਗੀ ਅਸੀਂ ਉੱਥੋਂ ਨਿਕਲ ਰਹੇ ਸੀ ਸਾਨੂੰ ਪਤਾ ਲੱਗਿਆ ਵੀ ਜਲੰਧਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੀ ਬੈਕ ਸਾਈਡ ਤੇ ਸਟੋਰਾਂ ਦੇ ਉੱਪਰ ਪੈਕਡ ਗਊ ਮਾਸ ਵੇਚਿਆ ਜਾ ਰਿਹਾ ਹੈ ਅਸੀਂ ਇੱਥੋਂ ਆਪਣੇ ਗਊ ਰੱਖਿਆ ਦਲ ਦੀ ਟੀਮ ਦੇ ਕੁਝ ਬੰਦਿਆਂ ਨੂੰ ਭੇਜ ਕੇ ਇੱਕ ਸਟਿੰਗ ਆਪਰੇਸ਼ਨ ਕੀਤਾ ਔਰ ਪਤਾ ਕੀਤਾ ਕਿ ਵਾਕਈ ਗਊ ਮਾਸ ਵਿਕ ਰਿਹਾ ਹੈ। ਉਹਨਾਂ ਨੇ ਉੱਥੋਂ ਡੱਬੇ ਪਰਚੇਜ਼ ਕੀਤੇ ਜਿਹਦਾ ਕਿ ਬਿੱਲ ਉਸ ਬੰਦੇ ਨੇ ਸਾਨੂੰ ਨਹੀਂ ਦਿੱਤਾ। ਇਸ ਦਾ ਮਤਲਬ ਉਹਨੂੰ ਇਹ ਪਤਾ ਸੀ ਵੀ ਮੈਂ ਕੀ ਵੇਚ ਰਿਹਾ ਹਾਂ। ਇਹ ਕੋਈ ਅਨਨੋਨ ਪ੍ਰੋਡਕਟ ਨਹੀਂ ਸੀ ਜਿਹਦੇ ਉੱਪਰ ਪ੍ਰੋਡਕਟ ਸੀਗਾ ਜਿਹਦੇ ਉੱਪਰ ਗਊ ਮਾਤਾ ਦੀ ਫੋਟੋ ਛਪੀ ਹੋਈ ਹੈ ਔਰ ਉਹਦੇ ਤੇ ਲਿਖਿਆ ਹੋਇਆ ਬੀਫ। ਅਸੀਂ ਕੌਸ਼ਿਸ਼ ਪ੍ਰਸ਼ਾਸਨ ਨੂੰ ਨਾਲ ਲੈ ਕੇ ਉੱਥੇ ਰੇਡ ਕੀਤੀ ਔਰ 25 ਤੋਂ 30 ਦੇ ਕਰੀਬ ਬਾਕਸਿਸ ਅਸੀਂ ਬਰਾਮਦ ਕੀਤੇ ਨੇ ਤਾਂ ਸਾਨੂੰ ਤਾਂ ਸ਼ੱਕ ਹੈ ਵੀ ਜਿੱਥੇ ਜਿੰਨੇ ਵੀ ਉੱਥੇ ਸਪੋਰ ਚੱਲ ਰਹੇ ਨੇ ਉਹ ਸਾਰਿਆਂ ਤੇ ਹੀ ਇਸ ਤਰ੍ਹਾਂ ਦੇ ਪ੍ਰੋਡਕਟ ਸ਼ਰਿਆਮ बिक ਰਹੇ ਨੇ ਇਹ ਬੜੀ ਸ਼ਰਮ ਵਾਲੀ ਗੱਲ ਹੈ ਪ੍ਰਸ਼ਾਸਨ ਲਈ ਵੀ ਔਰ ਸਰਕਾਰ ਲਈ ਵੀ ਜਦ ਕਿ ਇਹ ਬੀਫ ਸਾਰੇ ਹਿੰਦੁਸਤਾਨ ਚ ਬੈਨ ਹੈ ਉਸ ਦੇ ਬਾਵਜੂਦ ਸਟੋਰਾਂ ਦੇ ਉੱਪਰ ਜਿੱਥੇ ਕਿ ਪਰਚੂਨ ਦਾ ਸਮਾਨ ਵੇਚਿਆ ਜਾ ਰਿਹਾ ਹੈ ਉਦੇ ਨਾਲੇ ਡੱਬੇ ਪੇਚੇ ਜਾ ਰਹੇ ਨੇ ਤਾਂ ਸਟੂਡੈਂਟਸ ਨੂੰ ਅਸੀਂ ਇਹ ਡੱਬੇ ਵੇਚ ਕੇ ਕੀ ਦੱਸਣਾ ਚਾਹੁੰਦੇ ਆ ਕਿ ਇਹ ਸਰਕਾਰਾਂ ਦੀ ਖੁੱਲ ਹੈ ਵੀ ਤੁਸੀਂ ਕਿਤੋਂ ਵੀ ਜਾ ਕੇ ਗਊ ਮਾਸ ਖਰੀਦ ਸਕਦੇ ਆ ਗਊਵਾਧਾ ਨਾਲ ਸਾਡੀ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਨੇ ਲੇਕਿਨ ਹਿੰਦੂਆਂ ਦੀ ਧਾਰਮਿਕ ਭਾਵਨਾਵਾਂ ਤੋਂ ਸਰਕਾਰਾਂ ਨੂੰ ਔਰ ਪ੍ਰਸ਼ਾਸਨ ਨੂੰ ਕੋਈ ਮਤਲਬ ਨਹੀਂ ਹੈ ਇਹ ਇਹਨਾਂ ਦੀ ਨੱਕ ਦੇ ਹੇਟਾਂ ਸਾਰਾ ਕੁਝ ਚੱਲ ਰਿਹਾ ਹੈ ਤਾਂ ਇਹ ਬੜੇ ਸ਼ਰਮ ਵਾਲੀ ਗੱਲ ਹੈ ਸਨਾਤਨੀਆਂ ਨੂੰ ਬੇਨਤੀ ਹੈ ਵੀ ਇਹ ਜੀ ਪ੍ਰੋਡਕਟ ਜਿੱਥੇ ਵੀ ਵਿਕ ਰਹੇ ਨੇ ਸਾਨੂੰ ਸੰਪਰਕ ਕਰਨ ਤਾਂ ਕਿ ਅਸੀਂ ਬੰਦ ਦੀ ਕਾਰਵਾਈ ਕਰ ਸਕੀਏ। ਸਭੀ ਜਿਹੜਾ ਤੁਸੀਂ ਹੁਣੇ ਪ੍ਰੋਡਕਟ ਫੜਿਆ ਉਤੋਂ ਕਿੰਨੀ ਕਿੰਨੀ ਕਿ ਮਾਤਰਾ ਚ ਫੜਿਆ ਗਿਆ ਹੈ? ਇਹ 25 ਤੋਂ 30 ਡੱਬੇ ਫੜੇ ਗਏ ਨੇ। ਤੁਸੀਂ ਸੂਚਕਾਰੀਆਂ ਨਾਲ ਗੱਲ ਕਰ ਲਈ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ। ਹਾਂਜੀ ਹਾਂ। ਮਤਲਬ ਸਟੋਰ ਅਸੀਂ ਬੰਦ ਕਰਾ ਦਿੱਤਾ ਹੈਗਾ ਤੇ ਜਿਹੜਾ ਓਨਰ ਸੀਗਾ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਉਹਦੇ ਤੇ ਐਫ ਆਈ ਆਰ ਹੋ ਚੁੱਕੀ ਹੈ। ਲੇਕਿਨ ਇਸ ਤੋਂ ਬਾਅਦ ਵੀ ਉਸਦੇ ਕੋਲ ਕਿੰਨਾ ਕਿ ਸਟਾਕ ਹੋਰ ਹੈ ਔਰ ਹੋਰ ਕਿਹੜੇ ਸਟੋਰਾਂ ਤੇ ਇਹ ਗਊ ਮਾਸ बिक ਰਿਹਾ ਹੈ ਇਹ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਵੀ ਉਹ ਸਾਰੇ ਸਟੋਰ ਚੈੱਕ ਕਰੇ ਜਾਣ